ਪਹਿਰ ਦੀ ਪੂਜਾ ਤੇ ਨਹੀਂ ਨਾ। ਮੈਂ ਫਿਰ ਬੇਨਤੀ ਕੀਤੀ, ਅੱਜ ਦੀ ਸ਼ਬਦਾਵਲੀ ਵਿੱਚ ਤਿੰਨ ਘੰਟੇ ਨਿਕਲ ਜਾਣ, ਅੰਗਰੇਜ਼ੀ ਜਿਹੜਾ ਟਾਈਮ ਅਸੀਂ ਬੈਠੇ ਹਾਂ, ਤਿੰਨ ਘੰਟਿਆਂ ਦਾ ਇੱਕ ਪਹਿਰ ਹੈ। ਤੇ ਗੁਰੂ ਸਾਹਿਬ ਨੇ ਉਸ ਪਹਿਰ ਨੂੰ ਜਿਹੜਾ ਸਾਢੇ ਸੱਤ ਘੜੀਆਂ ਦਾ ਪਹਿਰ ਸੀ, ਉਹਦੇ ਬਾਰੇ ਪਹਿਲਾ ਬਚਨ ਕੀਤਾ, ਪਹਿਲਾ ਪਹਿਰ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ। ਹਾਲਾਂਕਿ ਉਹ ਤਿੰਨ ਘੰਟਿਆਂ ਦਾ ਪਹਿਰ ਥੋੜਾ, ਨੌ ਮਹੀਨੇ ਬੰਦਾ ਮਾਂ ਦੇ ਉਦਰ 'ਚ ਰਹਿੰਦਾ ਸੀ। ਉਸ ਨੌ ਮਹੀਨੇ ਦੇ ਸਮੇਂ ਨੂੰ ਸਤਿਗੁਰਾਂ ਨੇ ਇੱਕ ਪਹਿਰ ਵਿੱਚ ਕਹਿ ਦਿੱਤਾ। ਦੂਸਰਾ ਬਚਨ ਹੈ, ਦੂਜਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ। ਜਨਮ ਤੋਂ ਲੈ ਕੇ ਤੇ ਤਕਰੀਬਨ ਉੱਨੀ ਵੀਹ ਸਾਲ ਦਾ ਸਮਾਂ, ਵੀਹ ਸਾਲ ਨੂੰ ਇੱਕ ਪਹਿਰ 'ਚ ਕਹਿ ਦਿੱਤਾ। ਮੈਂ ਫਿਰ ਅਰਜ਼ ਕੀਤੀ, ਪਹਿਰ ਤਾਂ ਤਿੰਨ ਘੰਟਿਆਂ ਦਾ। ਉਸ ਤੋਂ ਬਾਅਦ ਤੀਜਾ ਪਹਿਰ ਆਇਆ, ਜਵਾਨੀ ਲੈ ਲਓ ਤੁਸੀਂ, ਵੀਹ ਸਾਲ ਤੋਂ ਲੈ ਕੇ ਤੇ ਸੱਠ ਸਾਲ ਦਾ ਸਮਾਂ, ਚਾਲੀ ਸਾਲ ਦਾ ਸਮਾਂ ਗੁਰੂ ਜੀ ਨੇ ਇੱਕ ਪਹਿਰ 'ਚ ਕੱਢ ਦਿੱਤਾ। ਤੀਜਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਧਨ ਜੋਬਨ ਸੋ ਚਿੱਤ, ਜਵਾਨੀ। ਫਿਰ ਅਗਲਾ ਜਿਹੜਾ ਚੌਥਾ ਪਹਿਰ ਆਇਆ ਹੈ, ਉਹਨੂੰ ਪਹਿਰ ਨੂੰ ਉਹ ਉੱਥੇ ਸਮੇਂ ਦੀ ਤੇ ਗਿਣਤੀ ਨਹੀਂ। ਚੌਥਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਲਾਵੀ ਆਇਆ ਖੇਤ। ਮੇਰੀ ਫਿਰ ਬੇਨਤੀ ਸੁਣਿਓ ਧਿਆਨ ਨਾਲ, ਬਾਹਰ ਮੁਖੀ ਸਮੇਂ ਵਿੱਚ ਗਿਣਤੀ ਮਿੰਤੀ ਕਰਾਂਗੇ ਸਾਢੇ ਸੱਤ ਘੜੀਆਂ, ਮੈਂ ਸ਼ਬਦ ਵਰਤਿਆ ਤਿੰਨ ਘੰਟਿਆਂ ਦਾ ਇੱਕ ਪਹਿਰ, ਪਰ ਗੁਰਦੇਵ ਨੇ ਬੰਦੇ ਦੀ ਅੱਸੀ ਨੱਬੇ ਸਾਲ ਦੀ ਉਮਰ ਜਿਹੜੀ ਹੈ ਮਾਂ ਦੇ ਕੁੱਖ ਤੋਂ ਲੈ ਕੇ ਤੇ ਚਿਖਾ ਵਿੱਚ ਜਾਣ ਤੱਕ ਦੇ ਚਾਰ ਪਹਿਰ ਵੰਡ ਦਿੱਤੇ। ਫਿਰ ਉੱਥੇ ਸ਼ਬਦ ਦਿਨ ਕੇ ਪਹਿਰ ਨਹੀਂ ਕਿਹਾ। ਅਸੀਂ ਹੁਣੇ ਸ਼ਬਦ ਪੜਿਆ, ਰੈਣ ਕੈ ਵਣਜਾਰਿਆ ਮਿੱਤਰਾ, ਚੌਥਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ, ਦੂਜਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ। ਕਿਉਂ? ਕਿਉਂਕਿ ਰਾਤ ਸੁੱਤਿਆਂ ਸਮਾਂ ਉਨਾ ਹੀ ਹੁੰਦਾ ਹੈ, ਅੱਠ ਨੌ ਘੰਟੇ ਪਤਾ ਨਹੀਂ ਕਦੋਂ ਨਿਕਲ ਗਏ। ਮਹਾਰਾਜ ਨੇ ਇੱਥੇ ਕਿਹਾ, ਤੂੰ ਇਸ ਸੰਸਾਰ ਵਿੱਚ ਮਾਇਆ ਦੀ ਨੀਂਦ ਵਿੱਚ ਸੁੱਤਿਆਂ ਤੇਰੇ ਚਾਰ ਪਹਿਰ ਲੰਘਦੇ ਪਏ ਨੇ, ਤੂੰ ਜਾਗਦਾ ਕਿਉਂ ਨਹੀਂ ਪਿਆ? ਥੋੜਾ ਜਿਹਾ ਆਪ ਜੀ ਤਵੱਜੋ ਦਿਓ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾ। ਇਹਦਾ ਮਤਲਬ ਪਹਿਰ। ਹੁਣ ਪਹਿਰਿਆਂ ਦਾ ਜੋੜ ਬਣਦਾ ਦਿਨ। ਆਪ ਜੀ ਨੂੰ ਪਤਾ ਹੋਣਾ ਕਿ ਮਾਝ ਰਾਗ ਵਿੱਚ ਬਾਰਾਂ ਮਾਹ ਤੋਂ ਬਾਅਦ ਜਿਹੜੀ ਬਾਣੀ ਆਉਂਦੀ ਉਹ ਦਿਨ ਰੈਣ ਹੈ, ਉਹਦਾ ਸਰਲੇਖ ਹੀ ਦਿਨ ਰੈਣ ਹੈ ਜੀ। ਸੇਵੀਂ ਸਤਿਗੁਰ ਆਪਣਾ ਹਰ ਸਿਮਰੀ ਦਿਨ ਸਭ ਰੈਣ। ਦੇਖੋ ਸਰਲੇਖ ਹੈ ਉਹ। ਇਸ ਤੋਂ ਅਗਲੀ ਬੇਨਤੀ, ਹੁਣ ਦਿਨ ਰਹਿਣ ਤੋਂ ਬਾਅਦ ਜੇ ਮੈਂ ਸਮੇਂ ਦੀ ਵਿਆਖਿਆ ਕਰਾਂ ਗੁਰੂ ਗੁਰੂ ਗ੍ਰੰਥ ਸਾਹਿਬ ਅਨੁਸਾਰ, ਉਸ ਤੋਂ ਬਾਅਦ ਆਉਂਦੇ ਨੇ ਸੱਤ ਵਾਰ, ਜਿਹਨੂੰ ਆਪਾਂ ਹਫਤਾ ਕਹਿੰਦੇ। ਤੇ ਸੰਗਤ ਜੀ, ਇਹ ਸੱਤ ਵਾਰ ਇੱਕ ਤਾਂ ਕਬੀਰ ਸਾਹਿਬ ਦੇ ਉਚਾਰਨ ਕੀਤੇ ਨੇ, ਇੱਕ ਗੁਰੂ ਅਮਰਦਾਸ ਜੀ ਦੇ ਨੇ। ਹੋਰ ਆਪ ਜੀ ਨੂੰ ਬੇਨਤੀ ਕਰਾਂ, ਆਪਾਂ ਕਈ ਵਾਰੀ ਉਲਝ ਜਾਂਦੇ ਆ ਨਾ, ਇਹ ਫਲਾਣੇ ਧਰਮ ਦਾ ਸ਼ਬਦ, ਆਪ ਖਾਸ ਕਰਕੇ ਸਿੱਖ, ਕਿਉਂਕਿ ਨਿਆਰਾਪਨ ਕੇਵਲ ਬਾਹਰਮੁਖੀ ਗੱਲਾਂ ਨਾਲ ਨਹੀਂ ਹੁੰਦਾ, ਨਿਆਰਾਪਨ ਤੇ ਤੁਹਾਡੇ ਅੰਦਰ ਦੀ ਸੁਰਤ ਦੇ ਕਿਰਦਾਰ ਦੇ ਨਾਲ ਹੋਣਾ ਹੈ।
ਹੁਣ ਜਦੋਂ ਸੱਤ ਵਾਰ ਵੇਖਦੇ ਆ ਭਾਈ ਸਾਹਿਬ ਜੀ, ਇਹਨਾਂ ਸੱਤਾਂ ਵਾਰਾਂ ਵਿੱਚੋਂ ਕੋਈ ਵਾਰ ਰੱਬ ਦੇ ਨਾਂ ਤੇ ਨਹੀਂ। ਸੱਤਾਂ ਵਾਰਾਂ ਚੋਂ ਕੋਈ, ਅੰਗਰੇਜ਼ੀ ਦੇ ਤੁਸੀਂ ਸੰਡੇ ਮੰਡੇ ਲੈ ਜਾਓ ਵੀ ਰੱਬ ਦੇ ਨਾਂ ਤੇ ਨਹੀਂ। ਸੱਤ ਵਾਰਾਂ 'ਚ ਕੋਈ ਪ੍ਰਮਾਤਮਾ ਦਾ ਨਾਮ ਹੈ, ਪਰ ਗੁਰੂ ਸਾਹਿਬ ਨੇ ਸਵੀਕਾਰ ਕਰ ਲਿਆ। ਤੇ ਭਾਈ ਗੁਰਦਾਸ ਸਾਹਿਬ ਜੀ ਨੂੰ ਇਹ ਕਹਿਣਾ ਪੈ ਗਿਆ, ਆਦਿਤ ਉਹ ਸੋਮ ਭੁੰਮ ਬੁੱਧ ਬੁੱਧ ਬਰਸਪਤ ਸ਼ੁੱਕਰ ਸ਼ਨੀਚਰ ਸਾਤੋਂ ਬਾਰ ਬਾਟ ਦੀਨੇ ਹੈ। ਆਦਿਤ ਦਾ ਇਹ ਸੰਸਕ੍ਰਿਤ ਦਾ ਸ਼ਬਦ ਹੈ ਅਦਿਤ। ਅਦਿਤ ਦਾ ਅਰਥ ਲਫ਼ਜ਼ੀ ਸੂਰਜ ਹੁੰਦਾ ਹੈ। ਯਾਦ ਰੱਖੋ, ਸੰਸਕ੍ਰਿਤ ਵਾਲੇ ਕਹਿਣਗੇ ਅਦਿਤ ਵਾਰ ਹੈ, ਸੂਰਜ ਦਾ ਵਾਰ, ਰਵੀਵਾਰ, ਤੇ ਅੰਗਰੇਜ਼ੀ ਵਾਲਿਆਂ ਕਿਹਾ ਸੰਡੇ, ਇਹ ਸੂਰਜ ਦਾ ਹੈ, ਪਰਮਾਤਮਾ ਦਾ ਤੇ ਨਹੀਂ ਨਾ। ਤੇ ਦੂਜੀ ਗੱਲ, ਜਿਹੜਾ ਅਸੀਂ ਕਲਚਰ ਅਪਣਾਇਆ ਪੂਰੀ ਦੁਨੀਆ 'ਚ, ਇੱਥੋਂ ਤੱਕ ਅਰਬ ਵਿੱਚ ਵੀ, ਹੁਣ ਦੁਬਈ ਵਿੱਚ ਵੀ, ਆਬੂ ਧਾਬੀ ਵਿੱਚ ਵੀ ਮੈਂ ਦੇਖਿਆ, ਉਹ ਸ਼ੁੱਕਰਵਾਰ ਦੀ ਛੁੱਟੀ ਦੀ ਬਜਾਏ ਐਤਵਾਰ ਸਵੀਕਾਰ ਕਰ ਲਿਆ। ਅਸੀਂ ਐਤਵਾਰ ਨੂੰ ਕਹਿੰਦੇ ਹਾਂ ਵੀਕਐਂਡ ਤੇ ਸੋਮਵਾਰ ਨੂੰ ਕਹਿੰਦੇ ਹਾਂ ਪਹਿਲਾ ਦਿਨ, ਪਰ ਗੁਰੂ ਗ੍ਰੰਥ ਸਾਹਿਬ ਐਤਵਾਰ ਨੂੰ ਪਹਿਲਾ ਦਿਨ ਕਹਿੰਦਾ ਹੈ। ਐਤਵਾਰ ਸ਼ੁਰੂਆਤ ਹੈ, ਸੂਰਜ ਤੋਂ ਹੈ ਨਾ। ਇੱਥੇ ਸਾਡਾ ਨਿਆਰਾਪਨ ਰਿਹਾ। ਜੇ ਤੁਸੀਂ ਇੱਕ ਇੱਕ ਨੁਕਤੇ ਨੂੰ ਧਿਆਨ ਨਾਲ ਦੇਖੋ, ਜਿਹੜਾ ਵੀਕਐਂਡ ਹੈ ਉਹ ਇਹ ਆਪਣਾ ਸ਼ਨੀਚਰ ਐਤਵਾਰ ਨਹੀਂ, ਗੁਰਬਾਣੀ ਅਨੁਸਾਰ ਤੁਸੀਂ ਪੜੋਗੇ, ਆਦਿਤ ਕਰੈ ਭਗਤ ਆਰੰਭ, ਐਤਵਾਰ ਆਰੰਭਤਾ ਹੈ। ਮੈਂ ਫਿਰ ਬੇਨਤੀ ਕਰਾਂ, ਹੁਣ ਸੁਣੋ, ਆਦਿਤ ਐਤਵਾਰ ਅਰ ਸੋਮ ਸੋਮਵਾਰ ਤੇ ਲਖ ਇਹ ਚੰਦਰਮਾ ਦਾ, ਭੌਮ ਦਾ ਲਫ਼ਜ਼ੀ ਅਰਥ ਹੈ ਮੰਗਲ, ਭੌਮ ਦਾ ਅਰਥ ਮੰਗਲ। ਆਦਿਤ ਉਹ ਸੋਮ ਭੌਮ ਬੁੱਧ ਹੋ ਬਰਸਪਤ, ਇਹ ਸੌਖੇ ਨੇ, ਬੁੱਧਵਾਰ ਤੇ ਬ੍ਰਹਸਪਤੀਵਾਰ, ਸ਼ੁੱਕਰ ਸ਼ਨੀਚਰ ਸਾਤੋਂ ਬਾਰ ਬਾਟ ਦੀਨੇ ਹੈ। ਬੰਦਾ ਕਿੰਨਾ ਚਲਾਕ ਕੇ ਦ੍ਰਿਸ਼ਟਮਾਨ ਨੂੰ ਦੇ ਦਿੱਤੇ ਸੱਤੇ ਵਾਰ। ਥਿਤ ਪਛ ਮਾਸ ਰੁੱਤ, ਇਹ ਵੀ ਸਮਾਂ ਹੈ। ਪੰਦਰਾਂ ਥਿੱਤਾਂ ਨੇ, ਦੋ ਪੱਖ ਨੇ, ਪਖਵਾੜਾ ਹਨੇਰਾ ਪੱਖ ਤੇ ਚਾਨਣ ਵਾਲਾ ਪੱਖ। ਵੇਖੋ ਭਾਈ ਸਾਹਿਬ, ਦੋ ਤੁਕਾਂ 'ਚ ਕਹਿ ਗਏ ਵੀ ਆਪਾਂ ਕਿਸ ਤਰ੍ਹਾਂ ਬੰਦੇ ਨੇ ਸਵੀਕਾਰ ਕੀਤਾ। ਕਹਿਣ ਲੱਗੇ ਆਦਿ ਤੋਂ ਸੋਮ ਭੁੰਮ ਬੁੱਧੋਂ ਬਰਸਪਤ ਸ਼ੁੱਕਰ ਸ਼ਨੀਚਰ ਸਾਤੋਂ ਬਾਰ ਬਾਰ ਦੀਨੇ ਕਹਿ ਥਿਤ ਪਛ ਮਾਸ ਰੁੱਤ ਮਹੀਨੇ ਰੁੱਤਾਂ। ਕਹਿਣ ਲੱਗੇ ਏਕ ਏਕੰਕਾਰ ਕੋ ਨਾ ਕੋ ਦਿਨ ਦਿਨੋ ਹੈ। ਦੱਸੋ ਇਸ ਏਕ ਓੰਕਾਰ ਦਾ ਕੋਈ ਦਿਨ ਹੈਗਾ ਜੀ? ਸੱਤਾਂ ਦਿਨਾਂ 'ਚ ਗੁਰੂ ਸਾਹਿਬ ਨੇ ਕੀ ਕਿਰਪਾ ਕੀਤੀ, ਉਹਨਾਂ ਇਹ ਹੇਠ ਨਹੀਂ ਕੀਤੀ ਵੀ ਆਦਤ ਆ ਗਿਆ ਸੋਮ ਵੀ ਅਸੀਂ ਨਹੀਂ ਲੈਣੇ, ਅਸੀਂ ਨਿਆਰੇ ਹਾਂ। ਗੁਰੂ ਸਾਹਿਬ ਨੇ ਕਿਹਾ ਤੇਰੇ ਨਾਮ ਮੈਨੂੰ ਸਵੀਕਾਰ ਨੇ, ਤੂੰ ਸਮੇਂ ਦੀ ਵੰਡ ਕੀਤੀ, ਅਸੀਂ ਪਰਿਭਾਸ਼ਾ ਬਦਲ ਦਿਆਂਗੇ। ਅਸਲ 'ਚ ਐਤਵਾਰ ਭਗਤੀ ਆਰੰਭ ਕਰ ਤੇ ਸ਼ਨੀਚਰਵਾਰ ਨੂੰ ਦੀਵੇ ਬਾਹਰ ਬਾਲਣ ਦੀ ਲੋੜ ਨਹੀਂ, ਤੇਰੇ ਅੰਦਰ ਦੀਵਾ ਬਲ ਜਾਏਗਾ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ। ਇਹ ਉੱਥੇ ਹੁੰਦਾ ਥਾਵਰ ਥਿਰ ਕਰ ਰਾਖੈ ਸੋਏ, ਜੋਟ ਦੀ ਵਟੀ ਘਟ ਮੈਂ ਜੋਏ, ਸ਼ਨੀਚਰਵਾਰ ਨੂੰ। ਖੈਰ ਵੇਖੋ ਪਹਿਰੇ ਆ ਗਏ, ਦਿਨ ਆ ਗਏ, ਉਸ ਤੋਂ ਬਾਅਦ ਹਫਤਾ ਆ ਗਿਆ। ਸੰਗਤ ਜੀ, ਇਸ ਤੋਂ ਅੱਗੇ ਫਿਰ ਸਾਡੇ ਕੋਲ ਆਉਂਦੇ ਨੇ ਬਾਰਾਂ ਮਹੀਨੇ। ਮੈਂ ਮੇਰੇ ਅੱਜ ਮਨ ਸੀ ਵੀ ਤੁਸੀਂ ਮਾਘ ਦਾ ਮਹੀਨਾ ਆਏ, ਮੇਰੇ ਵਰਗੇ ਤੇ ਕਹਿ ਕੇ ਕਥਾ ਕਰਕੇ ਚਲੇ ਜਾਣਾ। ਮਾਘ ਦਾ ਮਹੀਨਾ ਤਾਂ ਹੀ ਪਵਿੱਤਰ ਹੈ ਜੇ ਰੋਜ਼ ਸੰਗਤ ਕਰੋ। ਤੇ ਸੰਗਤ ਜੀ, ਤੁਸੀਂ ਪ੍ਰੈਕਟੀਕਲ ਤੌਰ ਤੇ ਰੋਜ਼ ਸੰਗਤ ਕੀਤੀ ਹੈ। ਅਸੀਂ ਸੱਚੀ ਮੁੱਚੀ ਮਾਘ ਦਾ ਮਹੀਨਾ ਮੇਰਾ ਖਿਆਲ ਸਿੱਖਾਂ 'ਚ, ਮੈਂ ਕਿਉਂ ਤਰਕ ਕਰਾਂ, ਮੈਂ ਤਾਂ ਇੰਨਾ ਨਹੀਂ ਕਰ ਸਕਿਆ ਜੀ, ਪਰ ਸੱਚ ਹੈ ਜਿੰਨਾ ਮਾਘ ਦੇ ਮਹੀਨੇ 'ਚ ਜਪ ਤਪ ਕਰਦੇ ਆ, ਬਾਕੀ ਮਹੀਨਿਆਂ ਨੂੰ ਇਸ ਤਰ੍ਹਾਂ ਨਹੀਂ ਆਪਾਂ ਲੈਂਦੇ, ਉਸ ਤਰ੍ਹਾਂ ਨਹੀਂ ਲੈਂਦੇ, ਕਿਉਂਕਿ ਉਹਦੇ ਨਾਲ ਸਾਡੀਆਂ ਮਾਨਤਾਵਾਂ ਜੁੜੀਆਂ ਹੋਈਆਂ ਨੇ। ਗੁਰੂ ਸਾਹਿਬ ਨੇ ਬਾਰਾਂ ਮਾਹ ਦਿੱਤੇ ਇੱਕ ਤੁਖਾਰੀ ਰਾਗ 'ਚ। ਤੇ ਸੰਗਤ ਜੀ, ਗੁਰੂ ਨਾਨਕ ਸਾਹਿਬ ਨੇ ਇਤਿਹਾਸ ਕਹਿੰਦਾ ਸਭ ਤੋਂ ਅਖੀਰ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਹੜੀ ਬਾਣੀ ਉਚਾਰਨ ਕੀਤੀ ਉਹ ਬਾਰਾਂ ਮਾਹ ਤੁਖਾਰੀ ਹੈ, ਤੁਖਾਰੀ ਰਾਗ। ਉਂਝ ਵੀ ਭਾਵਾਂ ਜਿੱਥੇ ਮਹਾਰਾਜ ਗਏ ਬਾਣੀ ਉਚਾਰਨ ਕਰਦੇ ਗਏ, ਸਭ ਤੋਂ ਜ਼ਿਆਦਾ ਬਾਣੀ ਜਿਹੜੀ ਸਤਿਗੁਰਾਂ ਦੀ ਉਚਾਰਨ ਹੋਈ ਉਹ ਕਰਤਾਰਪੁਰ ਹੋਈ ਹੈ। ਅਠਾਰਾਂ ਸਾਲ ਮਹਾਰਾਜ ਉੱਥੇ ਰਹੇ। ਵਿਦਵਾਨ ਪੁਰਸ਼ ਤਾਂ ਇਹ ਵੀ ਕਹਿੰਦੇ ਨੇ ਜੀ ਸਿੱਧ ਗੋਸ਼ਟ ਵੀ ਸਾਰੀ ਉੱਥੇ ਇਕੱਠੀ ਕੀਤੀ ਗਈ, ਗੋਸ਼ਟੀ ਤੇ ਵੱਖ-ਵੱਖ ਥਾਵਾਂ ਤੇ ਹੋਈ। ਉਹ ਸਾਰੀ ਬਾਣੀ ਸਤਿਗੁਰਾਂ ਨੇ ਕਿਰਪਾ ਕੀਤੀ, ਉਹਨਾਂ ਨੇ ਬਾਰਾਂ ਮਾਹ ਤੁਖਾਰੀ ਰਾਗ ਉਚਾਰਨ ਕੀਤਾ ਤੇ ਉਹਨਾਂ ਨੇ ਜਿਹੜੇ ਬਖਸ਼ਿਸ਼ ਕੀਤੀ। ਦੇਖੋ ਜਿਹੜਾ ਬਾਰਾਂ ਮਾਹ ਪੰਜਾਬੀ ਚ ਆਇਆ ਨਾ ਜੀ, ਇੱਕ ਹੋਰ ਗੱਲ ਜੇ, ਇਹ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਇਸ ਤੋਂ ਪਹਿਲਾਂ ਨਹੀਂ ਸੀ ਪੰਜਾਬੀ ਚ। ਕਬ ਸੰਸਕ੍ਰਿਤ ਹੈ, ਬਾਕੀ ਸਾਰਿਆਂ ਚ ਹੈਗਾ ਸੀ। ਪਦਮ ਉਹਨਾਂ ਦੀ ਕਿਤਾਬ ਹੈ ਬਾਰਾਂ ਮਾਹੇ। ਮੈਂ ਬੇਨਤੀ ਕਰਾਂ ਸਤਿਗੁਰਾਂ ਨੇ ਕੀ ਕੀਤਾ। ਹੁਣ ਬਾਰਾਂ ਮਾਹ ਇੱਕ ਕਵਿਤਾ ਹੈ, ਇਹ ਕੀ ਕਰਦੇ ਹਾਂ ਸਤਿਗੁਰੂ ਜੀ, ਇਹ ਆਮ ਤੌਰ ਤੇ ਤੁਸੀਂ ਦੇਖਿਓ ਬਾਹਰ ਦਾ ਯੂਰਪ ਦਾ ਸਾਹਿਤ ਵੀ ਜਦੋਂ ਪੜ੍ਹਨੇ, ਕਈ ਵਾਰੀ ਉਹ ਸੁਖਾਂਤ ਤੋਂ ਸ਼ੁਰੂ ਹੁੰਦਾ ਤੇ ਟ੍ਰੈਜਡੀ ਤੇ ਮੁੱਕਦਾ, ਦੁੱਖ ਤੇ ਮੁੱਕਦਾ। ਪਰ ਗੁਰਮਤਿ ਨੇ ਕੀ ਕੀਤਾ, ਵਿਛੋੜੇ ਤੋਂ ਸ਼ੁਰੂ ਕੀਤਾ ਤੇ ਮਿਲਾਪ ਤੇ ਸੰਪੂਰਨਤਾ ਕਰ ਦਿੱਤੀ। ਜਿਹੜਾ ਬਾਰਾਂ ਮਾਹ ਮਾਝ ਆਪ ਜੀ ਪੜ੍ਹਦੇ ਹੋ, ਇਹ ਮੰਜੀ ਸਾਹਿਬ ਜਿਹੜਾ ਗੁਰਦੁਆਰਾ ਆਪਾਂ ਕਹਿੰਦੇ ਹਾਂ, ਰੋਜ਼ ਕਥਾ ਸੁਣਦੇ ਹਾਂ, ਇਹ ਮੰਜੀ ਸਾਹਿਬ ਜਿੱਥੇ ਸਥਾਨ ਹੈ ਇੱਥੇ ਗੁਰਦੇਵ ਨੇ ਉਚਾਰਨ ਕੀਤਾ। ਉੱਥੇ ਲਿਖਿਆ ਹੋਇਆ ਜੀ ਗੁਰਦੁਆਰਾ ਪ੍ਰਕਾਸ਼ ਹੁੰਦਾ ਹੁਣ ਜਦੋਂ ਤੁਸੀਂ ਜਾਂਦੇ ਹੋ ਸੱਜੇ ਹੱਥ ਮਹਾਰਾਜ ਦਾ। ਹੁਣ ਇਹ ਬਾਰਾਂ ਮਾਹ ਚਲੋ ਜਦੋਂ ਆਪਾਂ ਅੱਜ ਪੜ੍ਹਿਆ, ਉਂਝ ਗੁਰੂ ਗੁਰੂ ਸਾਹਿਬ ਨੇ ਕੀਤਾ, ਬਾਰਾਂ ਮਾਹ ਦਾ ਸਬਜੈਕਟ ਕੀ ਹੈ? ਜੇ ਸੱਚ ਪੁੱਛੋ ਬਾਰਾਂ ਮਹੀਨੇ ਇਹ ਕੇਵਲ ਦੁਨਿਆਵੀ ਕਵਿਤਾ ਨਹੀਂ, ਇਹਦਾ ਇੱਕੋ ਸਬਜੈਕਟ ਹੈ, ਵਿਸ਼ਾ ਹੈ ਕਿ ਬੰਦਾ ਚਿੰਤਾ ਨਾਲ, ਝੋਰੇ ਨਾਲ, ਪਾਪਾਂ ਨਾਲ ਕਲਪਿਆ ਪਿਆ ਹੈ, ਕਿਹੋ ਜਿਹੇ ਰੱਬ ਸਬੱਬ ਬਣਾ ਦੇ, ਵਿਛੜਾ ਮਿਲ ਜਾਏ, ਇਹਦੀ ਚਿੰਤਾ ਦੀ ਥਾਂ ਤੇ ਆਨੰਦ ਪੈਦਾ ਹੋ ਜਾਏ। ਆਹ ਸਿੱਖ ਇਹ ਸਾਡਾ ਜੀ ਬਾਰਾਂ ਮਾਹ ਦਾ ਪ੍ਰਕਰਨ ਹੈ। ਥੋੜਾ ਜਿਹਾ ਆਪ ਜੀ ਮੈਨੂੰ ਟੇਕ ਕੇ ਬੈਠੇ ਰਿਹਾ ਜੇ। ਵੇਖੋ ਬਾਰਹਮਾਹ ਵਿਛੋੜੇ ਤੋਂ ਸ਼ੁਰੂ ਹੁੰਦਾ ਹੈ ਤੇ ਮਿਲਾਪ ਤੇ ਸਮਾਪਤ ਹੁੰਦਾ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਸੰਗਤ ਜੀ, ਏਡੀ ਵੱਡੀ ਅਰਦਾਸ ਨਿਮਰਤਾ ਦੀ, ਇਸ ਤੁਕ ਨੂੰ ਹੀ ਬੰਦਾ ਜੀਵਨ ਚ ਕਮਾ ਲੈ। ਮੈਂ ਆਪ ਆਪ ਜੀ ਨੂੰ ਕਹਿ ਰਿਹਾ, ਮੇਰੇ ਮਨਾਂ ਜੇ ਇਸ ਤੁਕ ਨੂੰ ਕਮਾ ਲੈ, ਤੂੰ ਰੋਜ਼ ਖਲੋ ਕੇ ਕਹਿ ਦੇ ਕਿ ਮੇਰੇ ਕਰਮਾਂ ਕਰਕੇ ਵਿਛੜ ਗਿਆ ਵਾਂ ਸਤਿਗੁਰੂ, ਮੈਂ ਕਰਮਾਂ ਕਰਕੇ ਨਹੀਂ ਮਿਲਣਾ, ਤੂੰ ਕਿਰਪਾ ਕਰਕੇ ਮਿਲਾ ਲੈ। ਵਿਛੋੜਾ ਮੇਰੇ ਕਰਮਾਂ, ਦੋਸ਼ ਆਪਣੇ ਤੇ ਲੈ ਲਿਆ, ਮੈਂ ਕਰਮਾਂ ਕਰਕੇ ਵਿਛੜਿਆ ਹਾਂ, ਤੁਸੀਂ ਕਿਰਪਾ ਕਰਕੇ ਮਿਲਾ ਦਿਓ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅੱਗੇ ਜੀ ਬੇਨਤੀ ਹੈ, ਚਾਰ ਕੁੰਟ ਦੈ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ। ਦਸੇ ਪਾਸੇ ਚਾਰੇ ਕੁੰਟਾ ਥੱਕ ਕੇ ਸ਼ਾਮ ਦਾ ਅਰਥ ਤੁਹਾਡੀ ਸ਼ਰਨ ਚ ਆ ਗਏ। ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਦੁੱਧ ਤੋਂ ਬਿਨਾ ਗਾਂ ਕਿਸ ਕੰਮ ਦੀ? ਜਲ ਬਿਨ ਸਾਗ ਕੁਮਲਾਵਤੀ ਉਪਜੈ ਨਾਹੀ ਦਾਮ। ਪਾਣੀ ਤੋਂ ਬਿਨਾ ਫਸਲ ਬਨਾਸਪਤੀ ਕੁਮਲਾ ਗਈ। ਸੰਗਤ ਜੀ ਸੁਣਿਓ ਮੇਰੀ ਬੇਨਤੀ, ਜਿਹੜਾ ਆਪ ਜੀ ਨੇ ਕਮਾਇਆ ਹੈ ਇਹ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਇੱਕ ਮਹੀਨਾ ਬੈਠੇ ਕਰੋ, ਬੈਠੇ ਧਿਆਨ ਆ। ਹੁਣ ਮੈਂ ਇਹਨੂੰ ਇਹ ਖੰਡਨ ਕਰੀ ਜਾਂ ਬਾਕੀ ਗਿਆਰਾਂ ਮਹੀਨੇ ਤੁਸੀਂ ਬਹਿੰਦੇ, ਇੱਕ ਮਹੀਨੇ ਬਹਿਣ ਦਾ ਕੀ ਫਾਇਦਾ? ਕਿੱਡੀ ਪੁੱਟੀ ਖੋਪੜੀ ਬੰਦੇ ਦੀ। ਜਿੰਨਾ ਸਮਾਂ ਬੰਦਾ ਬੈਠਾ ਉਹਨੂੰ ਸਵੀਕਾਰ ਲਈਏ। ਹੁਣ ਸੱਚੀ ਦੱਸਦਾ, ਜੇ ਮੈਂ ਤਰਕ ਕਰਨਾ ਮੈਂ ਹੀ ਕਹਿਣਾ ਸੀ ਗਿਆਰਾਂ ਮਹੀਨੇ ਬਾਕੀ ਐਵੇਂ ਰਹਿ ਗਏ, ਕੀ ਫਾਇਦਾ ਇੱਕ ਮਹੀਨੇ 'ਚ ਬਹਿਣ ਦਾ? ਆਪਾਂ ਗਲਤ ਵੀ ਆਖਿਆ ਕਰ ਸਕਦੇ ਹਾਂ, ਪ੍ਰਚਾਰਕ ਦਾ ਕੀ, ਜਿੱਧਰ ਮਰਜ਼ੀ ਲਾ ਜਾਏ ਗੱਲ ਨੂੰ। ਨਹੀਂ, ਮੈਂ ਕਹਿੰਦਾ ਜੋ ਕਮਾਇਆ ਗਿਆ ਬਹੁਤ ਚੰਗਾ। ਸੰਗਤ ਜੀ, ਬਾਰਾਂ ਮਾਹ ਦੇ ਪਹਿਲੇ ਪਦੇ ਵਿੱਚ ਦੋ ਚੀਜ਼ਾਂ ਮੰਗੀਆਂ ਨੇ। ਸਭ ਤੋਂ ਪਹਿਲਾਂ ਨਾਮ ਮੰਗਿਆ ਤੇ ਨਾਮ ਤੋਂ ਬਾਅਦ ਗੁਰਦੇਵ ਨੇ ਧਾਮ ਮੰਗਿਆ। ਧਾਮ ਦਾ ਅਰਥ ਹੈ ਘਰ। ਜਿਵੇਂ ਅੱਜ ਬਾਹਰ ਮੁਖੀ ਜੇ ਐਡਰੈਸ ਹੈ ਤੇ ਘਰ ਲੱਭਣਾ ਹੈ। ਗੁਰੂ ਕਹਿੰਦੇ ਨੇ ਜੇ ਰੱਬ ਦਾ ਘਰ ਲੱਭਣੀ ਤੇ ਨਾਮ ਨਾ ਲੱਭਦਾ ਹੈ, ਜੇ ਨਾਮ ਹੈ ਤੇ ਘਰ ਲੱਭਣਾ, ਜੇ ਨਾਮ ਨਹੀਂ ਤੇ ਧਾਮ ਵੀ ਨਹੀਂ। ਦੇਖੋ ਪਹਿਲੇ ਪਦੇ ਦੀਆਂ ਅਖੀਰਲੀਆਂ ਤੁਕਾਂ ਨੇ, ਨਾਨਕ ਕੀ ਬੇਨੰਤੀ, ਅੱਗੇ ਜੀ ਕਰ ਕਿਰਪਾ ਦੀਜੈ ਨਾਮ। ਘਰ ਨਹੀਂ ਪਹਿਲਾਂ ਮੰਗਿਆ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ, ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਨਾਮ ਹੀ ਸਾਨੂੰ ਧਾਮ ਤੱਕ ਲੈ ਕੇ ਜਾਂਦਾ ਹੈ। ਹੁਣ ਮੇਰੀ ਬੇਨਤੀ ਅਗਲੀ ਸੁਣਿਓ। ਸਭ ਤੋਂ ਪਹਿਲਾਂ ਚੇਤ ਮਹੀਨਾ ਹੈ। ਚਲੋ ਆਪਾਂ ਪੰਜਾਬੀ 'ਚ ਚੇਤਰ ਕਹਿੰਦੇ ਆਮ ਤੌਰ ਤੇ, ਗੁਰੂ ਸਾਹਿਬ ਨੇ ਚੇਤ ਵਰਤਿਆ। ਸਾਰੀ ਕਹਾਣੀ ਚੇਤੇ ਦੀ ਹੈ। ਜਿਹਨੂੰ ਚੇਤਾ ਵਿਸਰ ਜਾਏ ਉਹ ਜਿਉਂਦਾ ਵੀ ਮਰਿਆ ਹੋਇਆ ਹੈ, ਜਿਹਨੂੰ ਰੱਬ ਚੇਤਾ ਰਹੇ ਉਹ ਮਰਨ ਤੋਂ ਬਾਅਦ ਵੀ ਜਿਉਂਦਾ ਹੈ। ਚੇਤੇ ਦੀ ਕਹਾਣੀ ਹੈ ਜੀ। ਸਤਿਗੁਰਾਂ ਨੇ ਪਹਿਲੀਆਂ ਸਿਰਫ ਦੋ ਤੁਕਾਂ ਪੜ੍ਹਿਓ, ਚੇਤ ਗੋਬਿੰਦ ਆਰਾਧੀਐ। ਚੇਤ ਦੇ ਮਹੀਨੇ ਰਹੇ ਸਤਿਗੁਰੂ ਕਹਿੰਦੇ ਗੋਬਿੰਦ ਦੀ ਆਰਾਧਨਾ ਕਰ।
ਇਹਦਾ ਫਲ ਕੀ ਮਿਲੇਗਾ? ਕਹਿਣ ਲੱਗੇ ਅੰਦਰ ਸੁੱਕ ਚੁੱਕਾ ਹੈ, ਸੜ ਚੁੱਕਾ ਹੈ, ਸਾਰਾ ਦਿਨ ਭੁੱਜਿਆ ਰਹਿੰਦਾ ਹੈ। ਜੇ ਚੇਤ ਵਿੱਚ ਗੋਬਿੰਦ ਨੂੰ ਆਰਾਧੇਗਾ ਨਾ, ਤੈਨੂੰ ਘਣਾ ਆਨੰਦ ਮਿਲੇਗਾ। ਮੈਂ ਬੇਨਤੀ ਕੀਤੀ ਜੀ, ਫਿਰ ਸੁਣਿਓ, ਅਜੇ ਹੋਇਆ ਨਹੀਂ ਆਨੰਦ ਪੈਦਾ, ਸਿਰਫ ਕਿਆ ਹੋਵੇਗਾ ਫਿਊਚਰ ਚ, ਅੱਗੇ ਗਿਆਰਾਂ ਮਹੀਨੇ ਪਏ ਆ। ਚੇਤ ਗੋਬਿੰਦ ਆਰਾਧਿਆ ਹੋਵੇ ਆਨੰਦ ਘਣਾ ਹੋਵੇਗਾ, ਆਨੰਦ ਮਿਲੇਗਾ। ਘਣਾ ਦਾ ਅਰਥ ਆਪਾਂ ਜਾਣਦੇ ਹਾਂ ਬਹੁਤ ਜ਼ਿਆਦਾ, ਪਰ ਕਿਵੇਂ ਆਰਾਧੀਏ? ਇਕੱਲੇ ਬਹਿ ਕੇ? ਕਹਿਣ ਲੱਗੇ ਨਹੀਂ ਨਹੀਂ, ਇੱਕ ਕੰਮ ਕਰੀ, ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਬੋਲੀ ਰਸਨਾ ਤੋਂ ਵਾਹਿਗੁਰੂ, ਫਿਰ ਆਨੰਦ ਹੋਵੇਗਾ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾਂ ਮਿਲ ਪਾਈਐ। ਅੱਗੇ ਜੀ ਰਸਨਾ ਨਾਮ ਭਣਾ, ਭਣਾ ਦਾ ਅਰਥ ਬੋਲਣਾ। ਸੰਤ ਜਨਾਂ ਦੀ ਸੰਗਤ 'ਚ ਬੈਠ ਕੇ ਆਪਣੀ ਰਸਨਾ ਤੋਂ ਨਾਮ ਉਚਾਰਨ ਕਰੀ, ਸੱਚ ਹੈ ਉਹਦੇ ਨਾਲ ਘਣਾ ਆਨੰਦ ਮਿਲੇਗਾ। ਮੈਂ ਵੀ ਜੀ ਇੱਕ ਦਿਨ ਕਿਹਾ ਸੀ, ਕਿਉਂਕਿ ਮਿਹਨਤ ਬੜੀ ਅਸੀਂ ਕਰਨੀ ਹੈ, ਯਤਨ ਕਰਨੇ ਆ ਜੀ। ਆਹ ਜਿਹੜਾ ਕੈਮਰਾ ਲਾਈਵ ਚੱਲਦਾ ਹੈ ਨਾ, ਇਹ ਸਾਡੀ ਬੱਸ ਕਰਾ ਦਿੰਦਾ ਮਿਹਨਤ ਕਰਾ ਕਰਾ ਕੇ। ਅੱਗੇ ਅਖਬਾਰ ਤੇ ਖਬਰ ਆਉਂਦੀ ਸੀ ਵੀ ਅੱਜ ਭਾਈ ਸਾਹਿਬ ਉੱਥੇ ਗਏ, ਕਥਾ ਕੀਤੀ, ਫਲਾਣਾ ਕੀਰਤਨੀਆਂ ਗਿਆ। ਉਹ ਕਿਹੜਾ ਵਹਿੰਦੇ ਸਨ, ਹੁਣ ਤਾਂ ਸਾਰੇ ਵਹਿੰਦੇ ਨੇ ਜੇਬ 'ਚ। ਅਗਲੇ ਕਹਿੰਦੇ ਕੱਲ੍ਹ ਸੁਣੀ ਸੀ ਗੱਲ ਜੀ। ਤੇ ਸਾਨੂੰ ਕਈ ਵਾਰੀ ਕਹਿਣਾ ਪੈਂਦਾ ਵੀ ਆਖਰੇ ਵੀ ਤੇ ਦਿਮਾਗ ਇਹਨੇ ਜੀ ਕਿੰਨਾ ਕੁ ਚੇਤੇ ਕਰ ਸਕਦਾ। ਉਂਝ ਅੱਜ ਜਿਹੜੀ ਕਥਾ ਹੁੰਦੀ ਹੈ ਤੇ ਪੜ੍ਹਨ ਦੀ ਲੋੜ ਕੋਈ ਨਹੀਂ ਜੀ। ਬਿਲਕੁਲ ਜਿਹੜਾ ਬੰਦਾ ਚਕਲ ਚਾਤਰ ਚਲਾ ਕੇ ਨਾ ਉਹ ਆ ਜਾਏ, ਮੈਂ ਸੱਚੀ ਮੁੱਚੀ ਸੱਤਾਂ ਦਿਨਾਂ ਇਹ ਕਥਾਵਾਚਕ ਬਣਾ ਦਿਆਂ। ਬੇਇੱਜ਼ਤੀ ਕਰਨ ਵਾਸਤੇ ਅੱਖਰਾਂ ਦੀ ਲੋੜ ਏ, ਬਾਕੀ ਪੜ੍ਹਨ ਦੀ ਤਾਂ ਲੋੜ ਹੀ ਨਹੀਂ। ਸ਼ਬਦਾਵਲੀ ਚਾਹੀਦੀ ਹੈ ਬਸ ਬੰਦੇ ਦੀ ਛਿੱਲ ਲਾਉਣ ਲਈ। ਇਹ ਇਸ ਹਕੀਕਤ ਹੈ ਜਿਹਨੂੰ ਅਸੀਂ ਗੁਰੂ ਕੀ ਕਥਾ ਕਹਿ ਰਹੇ ਹਾਂ। ਮੈਂ ਉਹ ਦਿਨ ਬੇਨਤੀ ਕੀਤੀ ਜੀ, ਦੇਖੋ ਹਰ ਚੀਜ਼ ਜੋ ਪ੍ਰਮਾਤਮਾ ਨੇ ਬਣਾਇਆ ਨਾ ਜੀ, ਉਹਦਾ ਉਹਨੇ ਵਿਪਰੀਤ ਪੈਦਾ ਕੀਤਾ। ਕੋਈ ਚੀਜ਼, ਇਹ ਮੈਨੂੰ ਪਤਾ, ਮੈਂ ਸ਼ਾਇਦ ਬਰਸੀ ਤੇ ਬੋਲ ਕੇ ਗਿਆ ਸਾਂ, ਆਹ ਦਿਨ ਹੈ, ਚਾਨਣ ਹੈ, ਇਹਦਾ ਵਿਪਰੀਤ ਹਨੇਰਾ ਹੈ। ਉਸਤਤ ਦਾ ਵਿਪਰੀਤ ਨਿੰਦਿਆ ਹੈ, ਸੁੱਖ ਦਾ ਵਿਪਰੀਤ ਦੁੱਖ ਹੈ, ਗਮੀ ਦਾ ਵਿਪਰੀਤ, ਖੁਸ਼ੀ ਦਾ ਵਿਪਰੀਤ ਗਮੀ ਹੈ, ਹਰਖ ਦਾ ਵਿਪਰੀਤ ਸੋਗ ਹੈ, ਜਨਮ ਦਾ ਵਿਪਰੀਤ ਮਰਨ ਹੈ, ਮਿੱਤਰ ਦਾ ਵਿਪਰੀਤ ਦੁਸ਼ਮਣ ਹੈ। ਪਰ ਸੰਗਤ ਜੀ, ਆਨੰਦ ਸ਼ਬਦ ਗੁਰੂ ਨੇ ਐਸਾ ਦਿੱਤਾ ਜਿਹਦਾ ਵਿਪਰੀਤ ਹੈ ਹੀ ਕੁਛ ਨਹੀਂ। ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਹਜ਼ੂਰ ਨੇ ਕਿਹਾ ਹੋਵੇਗਾ ਪਰ ਅਜੇ ਹੋਇਆ ਨਹੀਂ। ਤੈਨੂੰ ਦੋ ਗੱਲਾਂ ਕਹਿਣਾ, ਇੱਕ ਗੋਬਿੰਦ ਨੂੰ ਆਰਾਧੀ, ਦੂਜੀ ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ ਜ਼ਬਾਨ ਤੋਂ ਸ਼ੁਰੂ ਕਰੀ, ਰਸਨਾ ਨਾਲ ਬੋਲੀ। ਚੇਤ ਗੋਬਿੰਦ ਆਰਾਧਿਆ ਹੋਵੇ ਆਨੰਦ ਘਣਾ, ਸੰਤ ਜਨਾਂ ਮਿਲ ਪਾਈਏ ਰਸਨਾ ਨਾਮ ਭਣਾ। ਸੰਗਤ ਜੀ, ਆ ਕੱਲ ਨੂੰ ਸੰਗਰਾਂਦ ਕੱਲ ਹੀ ਹੈ ਨਾ ਜੀ, ਕੱਲ ਫਲਗਣ ਚੜ੍ਹਨਾ ਹੈ। ਜਿਹੜਾ ਚੇਤ ਵਿੱਚ ਗੁਰਦੇਵ ਨੇ ਸਿਲੇਬਸ ਦਿੱਤਾ ਉਹ ਫਲਗੁਣ ਵੀ ਸੰਪੂਰਨ ਹੋ ਗਿਆ। ਉਹ ਹੈ ਫਲਗੁਣ ਆਨੰਦ ਉਪਾਰਜਨਾ ਨਾ, ਚੇਤ ਚ ਨਹੀਂ ਕਿਹਾ ਉਪਾਰਜਨਾ, ਚੇਤ ਚ ਕਿਹਾ ਹੋਵੇਗਾ। ਆਹ ਕੰਮ ਕਰ, ਗਿਆਰਾਂ ਮਹੀਨੇ ਦਾ ਸਫ਼ਰ ਹੈ। ਚੇਤ ਗੋਬਿੰਦ ਆਰਾਧਿਆ ਹੋਵੇ ਆਨੰਦ ਘਣਾ। ਫਲਗੁਣ ਵਿੱਚ ਕਿਹਾ ਫਲਗੁਣ ਆਨੰਦ ਉਪਾਰਜਨਾ ਹੋਵੇ ਆਨੰਦ। ਹੁਣ ਉਪਾਰਜਨਾ ਪੈਦਾ ਹੋ ਗਿਆ। ਫਲਗੁਣ ਆਨੰਦ ਉਪਾਰਜਨਾ, ਮਹਾਰਾਜ ਕਹਿੰਦੇ ਨੇ ਉਹ ਹਿਰਦੇ ਵਿੱਚ ਪਰਮਾਤਮਾ ਦਾ ਆਨੰਦ ਪੈਦਾ ਹੋ ਗਿਆ। ਤੇ ਕੌਣ ਮਦਦਗਾਰ ਹੋਇਆ? ਕਹਿਣ ਲੱਗੇ ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟ ਆਏ। ਕਮਾਲ ਦੀ ਗੱਲ ਭਾਈ ਸਾਹਿਬ, ਪ੍ਰਗਟ ਹੋ ਗਿਆ ਹੈ, ਬਾਹਰੋਂ ਨਹੀਂ ਆਇਆ, ਪ੍ਰਗਟ ਹੋ ਗਿਆ ਜੀ। ਬਾਹਰੋਂ ਤੇ ਪ੍ਰਗਟ ਥੋੜਾ ਬਾਹਰ ਵਾਸਤੇ ਹੁੰਦਾ, ਪ੍ਰਗਟ ਅੰਦਰ ਸੀ। ਕੂੜ ਦੀ ਪਾਲ ਨੇ, ਹਉਮੈ ਦੇ ਪਰਦੇ ਨੇ ਉਸ ਅੰਦਰ ਨੂੰ ਲੁਕਾਇਆ ਹੋਇਆ ਹੈ। ਤੇ ਜਦੋਂ ਗਿਆਰਾਂ ਮਹੀਨੇ ਦਾ ਸਬਰ ਕੀਤਾ, ਬੰਦਗੀ ਕੀਤੀ, ਸੇਵਾ ਕੀਤੀ, ਗੁਰੂ ਨੇ ਮਿਹਰ ਕੀਤੀ, ਉਹ ਪਰਦਾ ਪਾੜ ਦਿੱਤਾ, ਅੰਦਰੋਂ ਰੱਬ ਪ੍ਰਗਟ ਹੋ ਗਿਆ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੀ ਆਏ, ਪਰ ਕਿਵੇਂ ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੰਗਤ ਜੀ, ਜਿਹੜਾ ਤੁਸੀਂ ਬਾਰਾਂ ਮਹੀਨੇ ਚੋਂ ਇੱਕ ਮਹੀਨਾ ਖਾਸ ਕਰਕੇ, ਮੈਂ ਸਿਰਫ ਉਹੀ ਥੋੜ੍ਹੀ ਜਿਹੀ ਬੇਨਤੀ ਕਰਕੇ ਸਮਾਪਤੀ ਕਰਨਾ। ਮਾਘ ਇਹ ਲੰਘ ਚੁੱਕਾ ਨਾ, ਅੱਜ ਆਖਰੀ ਦਿਨ ਹੈ। ਮਾਘ ਮੱਜਨ ਸੰਗ ਸਾਧੂਆਂ। ਇੱਥੇ ਜੀ ਦੋ ਸ਼ਬਦ ਵਰਤੇ ਆ, ਇੱਕ ਮੱਜਨ ਵਰਤਿਆ, ਇੱਕ ਇਸ਼ਨਾਨ ਵਰਤਿਆ। ਫਿਰ ਸੁਣੋ, ਮਾਘ ਮੱਜਨ ਸੰਗ ਸਾਧੂਆਂ, ਅਗਲਾ ਸ਼ਬਦ ਹੈ ਧੂੜੀ ਕਰ ਇਸ਼ਨਾਨ। ਦੋ ਗੱਲਾਂ ਨੇ, ਦੋ ਗੱਲਾਂ ਨੇ ਜੀ। ਇੱਕ ਬਾਹਰ ਮੁਖੀ ਹੈ, ਮਾਘ ਮੱਜਨ ਸੰਗ ਸਾਧੂਆਂ, ਸਾਧੂਆਂ ਦੀ ਸੰਗਤ ਵਿੱਚ ਆਪਣੇ ਅੰਦਰ ਦਾ ਇਸ਼ਨਾਨ ਕਰਾ, ਮਾਘ ਦੇ ਮਹੀਨੇ ਵਿੱਚ ਸੰਗਤ ਵਿੱਚ ਬੈਠ ਤੇ ਅਗਲਾ ਕੰਮ ਹੋਰ ਕਰੀ, ਨਿਮਰਤਾ ਚ ਰਹੀਂ, ਉਹਨਾਂ ਬੰਦਗੀ ਕਰਨ ਵਾਲਿਆਂ ਦੀ ਚਰਨਾਂ ਦੀ ਧੂੜ ਵਿੱਚ ਆਪਣੇ ਆਪ ਨੂੰ ਮਿਲਾ ਦੇ। ਫਿਰ ਅਰਜ਼ ਹੈ, ਇੱਕ ਸਿਮਰਨ ਤੇ ਦੂਜੀ ਨਿਮਰਤਾ। ਕਦੀ ਦੇਖੋ ਆਪਾਂ ਰੋਜ਼ ਪੜ੍ਹਦੇ ਹਾਂ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸਿਰਫ ਬੰਦਗੀ ਨਹੀਂ, ਨਾਮ ਵੀ ਉੱਥੇ ਟਿਕਦਾ ਜਿੱਥੇ ਨਿਮਰਤਾ ਦਾ ਭਾਂਡਾ ਹੋਵੇ। ਜਿੱਥੇ ਨਿਮਰਤਾ ਕੋਈ ਨਹੀਂ, ਉੱਥੇ ਨਾਮ ਨਹੀਂ ਟਿਕਣਾ। ਹੇ ਭਾਈ ਸਿੱਖਾ, ਕਿ ਅੰਦਰ ਦਾ ਇਸ਼ਨਾਨ ਕਰਾਈ ਤੂੰ ਬਾਣੀ ਨਾਲ, ਤੇ ਨਾਲ ਅਰਦਾਸ ਕਰੀ ਤੂੰ ਸਭ ਦੇ ਚਰਨਾਂ ਦੀ ਧੂੜ ਬਣ ਜਾਏ, ਕਿਉਂਕਿ ਨਿਮਰਤਾ ਤੋਂ ਬਿਨਾਂ ਇਸ਼ਨਾਨ ਨਹੀਂ ਹੋ ਸਕਦਾ। ਉਂਝ ਸੰਗਤ ਜੀ, ਤੰਤਰ ਸ਼ਾਸਤਰ ਵਾਲੇ ਕਹਿੰਦੇ ਆ ਕਿ ਜਿਹੜਾ ਧੂੜੀ ਮਸਤਕ ਤੇ ਲਾਣੀ ਹੈ, ਇਹ ਵੀ ਲੇਖ ਮਿਟਾ ਦਿੰਦੀ ਹੈ। ਆਪਾਂ ਸਿਰ ਮੱਥੇ ਤੇ ਲਾਉਂਦੇ ਆ, ਚ ਪੈਰਾਂ ਵਿੱਚੋਂ ਇਬਾਦਤ ਵਾਲੇ ਦੇ ਰੂਹਾਨੀ ਸ਼ਕਤੀ ਖਾਰਜ ਹੁੰਦੀ ਹੈ। ਤੰਤਰ ਸ਼ਾਸਤਰ ਕਹਿੰਦਾ ਉਹਨੂੰ ਚੁੱਕ ਕੇ ਜੇ ਮੱਥੇ ਤੇ ਲਾ ਦਿਓ ਤੇ ਬੰਦੇ ਦੀ ਕਿਸਮਤ ਬਦਲ ਜਾਂਦੀ ਹੈ। ਗੁਰੂ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ ਵੀ ਬਾਹਰ ਦਾ ਇਸ਼ਨਾਨ ਨਹੀਂ ਕਿਤੇ ਕਿਹਾ, ਤੀਰਥਾਂ ਦਾ ਇਸ਼ਨਾਨ ਨਹੀਂ। ਗੁਰੂ ਸਾਹਿਬ ਜੀ ਦਾ ਇੱਕ ਬਚਨ ਹੈ, ਮਾਘ ਪੁਨੀਤ ਭਈ, ਗੁਰੂ ਨਾਨਕ ਸਾਹਿਬ ਦਾ ਬਾਰਾਂਵਾਂ, ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਹਜ਼ੂਰ ਕਹਿੰਦੇ ਨੇ ਮਾਘ ਦਾ ਮਹੀਨਾ ਪਵਿੱਤਰ ਹੋ ਗਏ, ਕਿਉਂਕਿ ਜਦੋਂ ਆਪਣੇ ਅੰਦਰ ਨੂੰ ਤੀਰਥ ਬਣਾਇਆ, ਅੰਦਰ ਤੀਰਥ ਪਾਣੀ ਨਾਲ ਨਹੀਂ ਬਣਨਾ, ਅੰਦਰ ਤੀਰਥ ਜਿਵੇਂ ਤੁਸੀਂ ਨਾਮ ਜਪਦੇ ਰਹੋ ਤਾਂ ਬਣਦਾ ਹੈ। ਜਿਵੇਂ ਆਪਾਂ ਜਪਜੀ ਸਾਹਿਬ 'ਚ ਇੱਕ ਪਾਠ ਕਰਨੇ ਆ ਨਾ ਜੀ, ਸੁਣਿਆ ਮੰਨਿਆ ਮਨ ਕੀਤਾ ਪਾਉ, ਆਹ ਤੀਰਥ ਦਾ ਸਮਾਨ ਹੈ। ਸੁਣਿਆ ਮੰਨਿਆ ਮਨ ਕੀਤਾ ਪਾਉ, ਅੰਤਰਗਤ ਆ ਮਾਘ ਮਜਨ ਸੰਗ ਸਾਧੂ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਅੰਦਰ ਦਾ ਤੀਰਥ ਬਣ ਜਾਏ, ਜਿਹੜਾ ਬਾਹਰ ਦਾ ਤੀਰਥ ਉਹਦਾ ਸਤਿਗੁਰੂ ਨੇ ਬਹੁਤ ਖੰਡਨ ਕੀਤਾ ਬਾਣੀ 'ਚ। ਨਾਵਣ ਚੱਲੇ ਤੀਰਥੀ ਅੱਗੇ ਮਨ ਖੋਟੇ। ਤੇ ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਇਹਦਾ ਅਰਥ ਹੈ ਮਨ ਵਿੱਚ ਖੋਟ ਹੈ। ਤਨ ਦੇ ਨੰਨੇ ਨੂੰ ਸਿਹਾਰੀ, ਤਨ ਵਿੱਚ ਵਾਸ਼ਨਾ ਚੋਰ ਹੈ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋੜ, ਇੱਕ ਚੋਰ ਇੱਕ ਭਉ ਲੱਥੀ ਨਾਤਿਆਂ ਦੋਏ ਭਾ ਚੜੀਅਸ ਹੋਰ। ਬਾਹਰ ਧੋਤੀ ਤੁੰਬੜੀ ਅੰਦਰ ਵਿਸ ਨਕੋਰ, ਸਾਧ ਭਲੇ ਅਨ ਨਾਤਿਆਂ ਚੋਰ ਸੇ ਚੋਰਾ ਚੋਰ। ਇੱਥੇ ਸਤਿਗੁਰਾਂ ਨੇ ਸਮਝਾਇਆ ਕਿ ਭਾਈ ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹ ਕਿਹੜਾ ਤੀਰਥ? ਰਾਮਦਾਸ ਸਰੋਵਰ ਨਾਤੇ। ਮੈਨੂੰ ਪਤਾ ਸਿੰਘ ਸਿਆਮ ਗਿਆਨੀ ਕਿਰਪਾਲ ਸਿੰਘ ਹੋਣਾ ਨੇ ਨਾ ਹਰਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ ਲਿਖਿਆ। ਹਾਲਾਂਕਿ ਉਹਨਾਂ ਨੇ ਸ਼ਬਦ ਰਾਮਦਾਸਪੁਰ ਲਈ ਵਰਤੇ ਨੇ, ਪਰ ਇਹਦੇ ਅਰਥ ਵੀ ਨੇ ਕਿ ਆਹ ਜਿਹੜਾ ਸਰੋਵਰ ਸੰਗਤ ਦਾ ਬਣਿਆ ਜੀ, ਰੋਜ਼ ਸਿਮਰਨ ਕੀਤਾ, ਇਹ ਰਾਮ ਦੇ ਦਾਸਾਂ ਦਾ ਸਰੋਵਰ ਹੈ। ਰਾਮਦਾਸ ਸਰੋਵਰ ਨਾਤੇ ਕੀ ਹੋਇਆ ਜੀ? ਸਭ ਉਤਰੇ ਪਾਪ ਕਮਾਤੇ, ਸਭ ਲਾਥੇ ਪਾਪ ਕਮਾਤੇ ਵੀ ਆਉਂਦਾ ਇੱਥੇ। ਸਭ ਉਤਰੇ ਪਾਪ ਕਮਾਤੇ, ਜਿਹੜੇ ਪਾਪ ਕਮਾਤੇ ਸਨ ਨਾ ਸਭ ਉਤਰ ਗਏ ਜਦੋਂ ਪਰਮਾਤਮਾ ਜੀ ਦੀ। ਇਹ ਹੁਣ ਅਗਲੀ ਬੇਨਤੀ ਜੀ, ਇਹ ਇਸ਼ਨਾਨ ਕਿਵੇਂ ਕਰੀਏ? ਇਹ ਤਾਂ ਸਿੱਧੇ ਅਰਥ ਨੇ ਜੀ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਉਹ ਦੱਸ ਦਿੱਤਾ ਵੀ ਇਸ ਸੰਗਤ ਵਿੱਚ। ਹੁਣ ਇੱਕ ਨਾ ਇਸ ਮਹੀਨੇ 'ਚ ਦਾਨ ਬੜਾ ਪ੍ਰਚਲਿਤ ਹੈ, ਪਰ ਮੈਂ ਇੱਕ ਸਿੱਧੀ ਬੇਨਤੀ ਕਰ ਦਿਆਂ, ਬਾਰਾਂ ਮਹੀਨੇ ਠੱਗੀਆਂ ਮਾਰਨੀਆਂ, ਮੈਂ ਹੁਣ ਨੈਗੇਟਿਵ ਨਹੀਂ ਬੋਲਣ ਲੱਗਾ। ਮਾਘ ਦਾ ਮਹੀਨਾ ਲੋਕਾਂ ਨੂੰ ਕੰਬਲ ਵੰਡੀ ਜਾਣਾ, ਉਂਝ ਲੋਕਾਂ ਦੀ ਛੱਲੀ ਛਿੱਲ ਛਿੱਲ ਲਾਈ ਜਾਣੀ, ਇਹ ਸਵੀਕਾਰ ਥੋੜ੍ਹਾ ਹੈ। ਇਸ ਮਹੀਨੇ 'ਚ ਦਾਨ ਪੈਸਿਆਂ ਦਾ ਨਹੀਂ, ਤੁਸੀਂ ਦੱਸੋ ਪਾਠ ਕਰਾਂਗੇ ਆਪਾਂ, ਦਾਣਿਆਂ ਦਾ ਨਹੀਂ, ਦੁੱਧ ਦਾ ਨਹੀਂ, ਇਸ ਮਹੀਨੇ ਵਿੱਚ ਦਾਨ ਆਪਣੀ ਕਮਾਈ ਦਾ ਕਿਆ ਹੈ? ਆਪਣੀ ਕਮਾਈ ਕੀ? ਪਹਿਲਾਂ ਤੂੰ ਨਾਮ ਰਸਨਾ ਨਾਲ ਜਪ, ਉਹਨੂੰ ਧਿਆ, ਧਿਆਨ ਤੋਂ ਬਾਅਦ ਜਦੋਂ ਸ਼ਬਦ ਅੰਦਰ ਸੁਣਾਈ ਦੇਵੇ, ਤੇਰੇ ਅੰਦਰ ਨਾਮ ਇਕੱਠਾ ਹੋ ਜਾਏ, ਨਾਮ ਦਾ ਕਿਣਕਾ ਲੋਕਾਂ ਨੂੰ ਦਾਨ ਕਰੀ। ਇਹ ਵੰਡ ਅੱਗੇ ਦੇਖੋ ਕਮਾਲ ਕਰ ਦਿੱਤੀ ਮਹਾਰਾਜ ਜੀ ਨੇ। ਕਹਿਣ ਲੱਗੇ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ। ਸੰਗਤ ਜੀ ਫਿਰ ਜਬ ਧਿਆਨ ਨਾਲ ਸੁਣਿਓ, ਇੱਥੇ ਬੋਲਣਾ ਨਹੀਂ ਕਿਹਾ, ਧਿਆਉਣਾ ਤੇ ਇੱਕ ਵੱਖਰੀ ਅਵਸਥਾ ਹੈ ਨਾ ਜੀ। ਧਿਆਏ ਧਿਆਏ ਭਗਤੈ ਸੁਖ ਪਾਇਆ, ਧਿਆ ਧਿਆ ਕੇ ਭਗਤ ਆਤਮਿਕ ਸੁਖ ਨਾਲ ਭਰੇ ਗਏ। ਗੁਰੂ ਸਾਹਿਬ ਜੀ ਇੱਥੇ ਬਚਨ ਕਰ ਰਿਹਾ ਕਿ ਭਾਈ ਸਿੱਖੋ, ਹਰ ਕਾ ਨਾਮ ਧਿਆਏ, ਹਰੀ ਦੇ ਨਾਮ ਨੂੰ ਧਿਆ, ਧਿਆਨ ਤੋਂ ਬਾਅਦ ਇੰਨਾ ਕੁ ਪਰਪੱਕ ਹੋ ਜਾ ਨਾਮ ਤੇਰੇ ਅੰਦਰ ਸੁਣਾਈ ਦੇਵੇ। ਫਿਰ ਬੇਨਤੀ ਹੈ ਜੀ, ਇਹ ਚਲੋ ਇੱਕ ਤਾਂ ਹੈ ਨਾ ਵੀ ਕੰਨਾਂ ਨਾਲ ਸੁਣਨੇ ਆ, ਇਹ ਵੀ ਚੰਗੀ ਗੱਲ ਹੈ। ਉਂਝ ਵੈਸੇ ਨਾ ਸਾਰੇ ਲੋਕੀ ਅਸੀਂ ਜਿੰਨੇ ਆ ਨਾ, ਅਸੀਂ ਕੋਈ ਨਾਮ ਹੀ ਬੋਲੇ ਤਾਂ ਵੀ ਸੁਣਨੇ ਆ। ਇੱਕ ਕਿਸੇ ਨੇ ਗਾਲ ਕੱਢੀ ਹੋਵੇ ਨਾ ਤੇ ਪੰਜ ਪੰਜਾਂ ਪੰਜਾਂ ਸਾਲਾਂ ਬਾਅਦ ਟੱਕਰ ਜਾਓ, ਗਾਲ ਅੰਦਰੋਂ ਸੁਣਾਈ ਦੇਣ ਲੱਗ ਪੈਂਦੀ। ਇਹਦਾ ਮਤਲਬ ਸਬਕੌਂਸ਼ੀਅਸ ਮਾਈਂਡ ਨੇ ਉਹ ਗੱਲ ਨੂੰ ਪਕੜ ਲਿਆ ਨਾ। ਗੁਰੂ ਸਾਹਿਬ ਕਹਿੰਦੇ ਉਸ ਉਸ ਕੂੜੇ ਕਰਕਟ ਨੂੰ ਬਾਹਰ ਕੱਢ, ਤੂੰ ਰਸਨਾ ਨਾਲ ਨਾਮ ਧਿਆ, ਉਹਨੂੰ ਧਿਆਨ ਤੋਂ ਬਾਅਦ ਅੰਦਰੋਂ ਸੁਣ, ਤੇ ਸੁਣਨ ਤੋਂ ਬਾਅਦ ਜਦੋਂ ਤੇਰੇ ਅੰਦਰ ਇਕੱਠਾ ਹੋ ਜਾਏ, ਪਰ ਗੁਰੂ ਨਾ ਬਣੀ, ਗੁਰਸਿੱਖ ਬਣ ਕੇ ਨਾ ਸਭਨਾਂ ਨੂੰ ਕਰ ਦਾਨ। ਪਿਆਰਿਆ, ਉਸ ਨਾਮ ਦਾ ਦਾਨ ਸਭਨਾਂ ਨੂੰ ਕਰੀ। ਪਰ ਮਾਘ ਦੇ ਮਹੀਨੇ ਵਿੱਚ ਸਭ ਤੋਂ ਵੱਡੀ ਗੱਲ ਹੈ ਜੀ, ਨਾਮ ਨੂੰ ਧਿਆ, ਨਾਮ ਨੂੰ ਸੁਣ ਤੇ ਸਤ ਸੰਗਤ ਵਿੱਚ ਚੁੱਬਾ ਮਾਰ, ਆਪਣੀ ਸੁਰਤ ਦਾ ਚੁੱਬਾ ਮਾਰ। ਉਂਝ ਸੁਣਨਾ ਵੀ ਮੈਂ ਕੱਲ੍ਹ ਪਰਸੋਂ ਕਹਿ ਕੇ ਆਇਆ, ਸੱਚੀ ਤੁਹਾਨੂੰ ਦੱਸਾਂ, ਜਿਹੜੇ ਅਸੀਂ ਮਾਈਕ ਨੂੰ ਵੇਖ ਕੇ ਬੋਲਨੇ ਆ ਨਾ ਜੀ, ਯਾਦ ਰੱਖਿਓ, ਜਿਹੜਾ ਬੰਦਾ ਬੋਲਣ ਲੱਗ ਪਿਆ ਉਹਦੀ ਸੰਗਤ 'ਚ ਬਹਿਣਾ ਬੜਾ ਮੁਸ਼ਕਲ ਹੋ ਜਾਂਦਾ, ਉਹ ਰਹਿ ਹੀ ਨਹੀਂ ਸਕਦਾ ਜੀ। ਸਾਡੇ ਕਈ ਐਸੇ ਸੱਜਣ ਮਿੱਤਰ ਨੇ, ਇੱਕ ਵਾਰੀ ਮੈਂ ਮਾਈਕ ਮਿਲ ਜਾਏ, ਬੰਦੇ ਲੋਕੀ ਤੋਬਾ ਤੋਬਾ ਕਰਨ ਲੱਗ ਪੈਂਦੇ। ਯਾਦ ਰੱਖੋ, ਸਭ ਤੋਂ ਵੱਡੀ ਗੱਲ ਸੁਣਨ ਦੀ ਜਰਾਂਦ ਚਾਹੀਦੀ। ਡਾਕਟਰ ਨੇਕੀ ਸਾਹਿਬ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰਨਾ। ਹਾਂ, ਉਹਨਾਂ ਦੀ ਇੱਕ ਕਿਤਾਬ ਹੈ ਸਦਾ ਵਿਗਾਸ, ਬੜੀ ਸੋਹਣੀ ਕਿਤਾਬ ਹੈ। ਤੇ ਉਂਝ ਸੁਣਨ ਵਾਲਾ ਹੀ ਵਿਗਾਸ ਵੀ ਜਾਂਦਾ ਹੈ, ਬੋਲਣ ਵਾਲਾ ਘੱਟ। ਨਾਨਕ ਭਗਤਾਂ ਸਦਾ ਵਿਗਾਸ ਅੱਗੇ ਸੁਣਿਆ ਦੁੱਖ ਪਾਪ ਕਾ ਨਾਸ। ਉਹਦੇ ਚੋਂ ਲਿਖਦੇ ਨੇ ਵੀ ਰਾਜਾ ਬਿਕਰਮੈ ਦੇ ਕੋਲ ਨਾ ਇੱਕ ਵਾਰੀ ਕੋਈ ਬੰਦਾ ਆਇਆ, ਉਹਨੇ ਤਿੰਨ ਮੂਰਤੀਆਂ ਲਿਆਂਦੀਆਂ ਤੇ ਮੂਰਤੀਆਂ ਦੀ ਸ਼ਕਲ ਇੱਕੋ ਜਿਹੀ ਸੀ ਜੀ, ਪੈਂਠ ਇੱਕੋ ਜਿਹੀ, ਢਾਂਚਾ ਇੱਕੋ ਜਿਹਾ, ਵਜਨ ਵੀ ਇੱਕੋ ਜਿਹਾ। ਤੇ ਉਹ ਕਹਿੰਦਾ ਜੀ ਆਹ ਮੇਰੀਆਂ ਮੂਰਤੀਆਂ ਨੇ, ਤਿੰਨ ਵੱਖਰੀਆਂ ਵੱਖਰੀਆਂ ਨੇ ਤੇ ਇਹਨਾਂ ਦਾ ਤੁਸੀਂ ਮੈਨੂੰ ਮੁੱਲ ਦਿਓ। ਉਹਨੇ ਵੇਖਣ ਤੋਂ ਬਾਅਦ ਕਿਹਾ ਵੀ ਹੈ ਤਾਂ ਤਿੰਨੀਆਂ ਇੱਕੋ ਜਿਹੀਆਂ, ਕੱਦ ਕਾਠ ਵੀ ਇੱਕੋ ਜਿਹਾ, ਵਜਨ ਵੀ ਇੱਕੋ ਜਿਹਾ। ਕਹਿੰਦਾ ਨਹੀਂ ਨਹੀਂ, ਤਿੰਨਾਂ 'ਚ ਫਰਕ ਹੈ ਜੀ। ਉਹ ਕਹਿੰਦਾ ਯਾਰ ਕਿਉਂ ਮੂਰਖ ਬਣਾਉਣਾ ਪਿਆ ਮੂਰਤੀਕਾਰ ਨੂੰ, ਤਿੰਨੇ ਇੱਕੋ ਜਿਹੇ। ਇੰਨੀ ਦੇਰ ਨੂੰ ਕਾਲੀਦਾਸ ਆ ਗਿਆ, ਕਵੀ ਸ਼ਰਮਾ ਹੁੰਦਾ ਨਾ, ਕਾਲੀਦਾਸ ਆਇਆ। ਉਹਨੇ ਕਿਹਾ ਰਾਜਨ ਆਪਾਂ ਨੂੰ ਬਹਿਸ ਨਹੀਂ ਕਰਨੀ ਚਾਹੀਦੀ, ਵੇਖ ਲੈਣਾ ਚਾਹੀਦਾ ਮੂਰਤੀਆਂ ਨੂੰ। ਉਹਨੇ ਤਿੰਨਾਂ ਮੂਰਤੀਆਂ ਦੇ ਚਾਰ ਚੁਫੇਰੇ ਘੁੰਮਿਆ। ਉਹ ਸਮਝ ਗਿਆ, ਸਿਆਣਾ ਬੰਦਾ ਸੀ, ਲਤੀਫ ਅਕਲ ਵਾਲਾ। ਉਹਨੇ ਇੱਕ ਤੀਲਾ ਮੰਗਾ ਲਿਆ। ਨੇਕੀ ਸਾਹਿਬ ਕਹਿੰਦੇ ਇਹ ਕੰਨ 'ਚ ਤੀਲਾ ਪਾਇਆ ਤੇ ਉਹ ਕੀ ਹੋਇਆ, ਇੱਕ ਕੰਨ 'ਚ ਤੀਲਾ ਪਾਇਆ, ਅੰਦਰ ਦੀ ਬਣਤਰ ਐਸੀ ਸੀ ਦੂਜੇ ਕੰਨ 'ਚੋਂ ਬਾਹਰ ਨਿਕਲ ਗਿਆ। ਉਹਨੇ ਕਿਹਾ ਰਾਜਨ ਇਸ, ਇਸ ਮੂਰਤ ਦੀ ਕੀਮਤ ਧੇਲਾ ਵੀ ਨਹੀਂ, ਇਹ ਪਰਾਂ ਕੱਢ ਇਹਨੂੰ। ਉਹਨੇ ਦੂਜੀ ਮੂਰਤੀ ਜੇ ਕੰਨ 'ਚ ਪਾਇਆ, ਮੂੰਹ 'ਚੋਂ ਬਾਹਰ ਨਿਕਲ ਆਇਆ। ਕਹਿੰਦੇ ਇਹਦੇ ਚਾਰ ਕੁ ਪੈਸੇ ਦੇ ਸਕਨੇ ਆਪਾਂ, ਇਹ ਇਹ 'ਚ ਕੁਝ ਹੈ ਪਰ ਇੰਨਾ ਨਹੀਂ, ਥੋੜਾ ਹੈ। ਤੀਜੀ ਮੂਰਤੀ ਦੇ ਕੰਨ 'ਚ ਪਾਇਆ, ਉਹ ਬਾਹਰ ਹੀ ਨਾ ਨਿਕਲੇ, ਨਾ ਕੰਨ 'ਚੋਂ ਨਿਕਲਿਆ ਨਾ ਮੂੰਹ 'ਚੋਂ ਨਿਕਲਿਆ। ਉਹ ਤੀਲਾ ਪਾਈ ਜੇ ਅੰਦਰ ਹੀ ਖਪੀ ਜਾਣ। ਕਹਿੰਦਾ ਇਹਦੀ ਕੋਈ ਕੀਮਤ ਹੀ ਨਹੀਂ। ਉਹ ਮੂਰਤੀਕਾਰ ਹੱਸ ਪਿਆ, ਕਹਿੰਦਾ ਵੀ ਤੂੰ ਸਮਝ ਗਿਆ? ਕਾਲੀਦਾਸ ਕਹਿੰਦਾ ਸਮਝ ਗਿਆ, ਤੂੰ ਇਹ ਮੂਰਤੀਆਂ ਨਹੀਂ ਬਣਾਈਆਂ, ਬੰਦੇ ਦੀ ਸਰੋਤ ਦੀ ਵਿਆਖਿਆ ਕੀਤੀ ਹੈ। ਉਹ ਕਹਿੰਦਾ ਪਹਿਲੀ ਜਿਹੜੀ ਮੂਰਤੀ ਹੈ ਉਹਨਾਂ ਸਰੋਤਿਆਂ ਦੀ ਹੈ ਜਿਹੜੇ ਵਿਚਾਰੇ ਬੱਧੇ ਰੱਦੇ ਬੈਠੇ ਰਹਿੰਦੇ ਆ, ਇੱਕ ਕੰਨ ਚ ਪਾਇਆ ਦੂਜੇ ਚੋਂ ਨਿਕਲ ਗਿਆ। ਮੇਰਾ ਖਿਆਲ ਖਿਮਾ ਕਰਿਓ, ਅੱਧਿਓਂ ਜ਼ਿਆਦਾ ਬੰਦੇ ਐਸੇ ਹੋਣਗੇ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਜਿਹੜਾ ਸ਼ਬਦ ਸੁਣਦੇ ਨੇ ਬਾਹਰ ਪੁੱਛ ਲਓ ਕਿਹੜਾ ਸੀ, ਕੰਨ ਖੁਰਕਣ ਲੱਗ ਪਿਆ, ਹਾਂ ਕੋਈ ਆਹ ਕੁਝ ਬੋਲਦੇ ਪਏ ਸਨ ਕੁਛ, ਇਹਦਾ ਮਤਲਬ ਇੱਕ ਕੰਨ ਚੋਂ ਪਾਇਆ ਦੂਜੇ ਚੋਂ ਨਿਕਲ ਗਿਆ। ਹੁਣ ਦੂਜੇ ਜਿਹੜੇ ਨੇ ਉਹ ਇੱਕ ਕੰਨ ਚੋਂ ਪਾਇਆ ਮੂੰਹ ਚੋਂ, ਉਹ ਜਦੋਂ ਸੁਣਦੇ ਨੇ ਫਿਰ ਉਹਨੂੰ ਆਪਣੀ ਗੱਲ ਬਣਾ ਕੇ ਪੇਸ਼ ਕਰਦੇ ਆ। ਕਹਿਣ ਲੱਗੇ ਕੁਝ ਸਰੋਤੇ ਐਸੇ ਨੇ, ਸੁਣਦਾ ਵਿਚਾਰਾ ਮਿਹਨਤ ਕੋਈ ਕਰ ਰਿਹਾ, ਉਹ ਬੋਲ ਬੋਲ ਕੇ ਵਿਦਵਾਨ ਬਣੇ ਬੈਠੇ। ਕਹਿੰਦਾ ਇਹ ਵੀ ਸਰੋਤਾ ਚਲੋ ਕਹਿ ਦਿੰਦੇ ਆ ਵੀ ਮਾੜਾ ਮੋਟਾ ਅੰਦਰ ਤੇ ਟਿਕਾਈ ਬੈਠਾ। ਕਹਿਣ ਲੱਗਾ ਤੀਜਾ ਸਰੋਤਾ ਜਿਹਦੇ ਕੰਨ 'ਚ ਪਾਇਆ ਅੰਦਰ ਹੀ ਚਲਾ ਗਿਆ ਨਾ, ਇਹ ਉਹ ਹੈ ਜਿਹੜਾ ਧੁਰ ਅੰਤਰ ਆਤਮੇ ਸੁਣ ਕੇ ਮੰਨੀ ਜਾ ਰਿਹਾ ਹੈ। ਸੰਗਤ ਜੀ, ਮਾਘ ਦਾ ਮਹੀਨਾ, ਸੱਚੀ ਮੁੱਚੀ ਆਪ ਜੀ ਨੇ ਤੀਰਥ ਇਸ਼ਨਾਨ ਕੀਤਾ, ਇਦੋਂ ਵੱਡਾ ਤੀਰਥ ਕੋਈ ਨਹੀਂ। ਸਤ ਸੰਗਤ ਹੀ ਤੀਰਥ ਹੈ, ਜਿਸ ਤੀਰਥ ਵਿੱਚ ਆਪਣੀ ਸੁਰਤ ਦਾ ਇਸ਼ਨਾਨ ਕਰਾਇਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਤਰਕ ਨਹੀਂ ਕਰਦਾ, ਉਂਝ ਇਹ ਬਸੰਤ ਜਿਹੜੀ ਹੈ ਤੇ ਸਾਰਾ ਪੰਥ ਜਿੱਥੇ ਆਪਾਂ ਵੀ ਉਹਦੇ ਨਾਲ ਹੀ ਆ ਜੀ।
ਪਰ ਬਸੰਤ ਦੇ ਮਹੀਨੇ ਚੇਤਰ ਦਾ ਮਹੀਨਾ ਆਉਣਾ ਹੈ ਤੇ ਅੱਧ ਵਿਸਾਖ ਜਿਹੜਾ ਉਹ ਬਸੰਤ ਮੰਨਿਆ ਗਿਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਬੋਲਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ। ਬਾਬਾ ਜੀ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।